ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਉਹੀ ਹੈ ਕਿਸਾਨੀ ਮੁੱਦੇ ਤੇ। ਕਿਸਾਨੀ ਮੁੱਦੇ ਤੇ ਕਿਸਾਨਾਂ ਦੇ ਵੱਲੋਂ ਹੁਣ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਧਰੋਂ ਵੀ ਅਥਰੂ ਗੈਸ ਦੇ ਗੋਲੇ ਸਿੱਟੇ ਗਏ। ਹਾਲਾਤ ਜਿਹੜੇ ਆ ਗੰਭੀਰ ਬਣੇ ਹੋਏ ਆ। ਕੀ ਕਹਿਣਾ ਤੁਹਾਡਾ?
ਚੌਥੇ ਗੇੜ ਦੀ ਬੈਠਕ ਬੇਸਿੱਟਾ ਨਿਕਲਣ ਤੋਂ ਬਾਅਦ ਪਰਸੋਂ ਤੋਂ ਕਿਸਾਨਾਂ ਨੇ ਕਹਿਤਾ ਸੀਗਾ, ਭਾਈ ਅਸੀਂ 21 ਫਰਵਰੀ ਨੂੰ 11 ਵਜੇ ਫੇਰ ਦਿੱਲੀ ਵੱਲ ਕੂਚ ਕਰਾਂਗੇ। ਇਸ ਤੋਂ ਬਾਅਦ ਜਿਸ ਢੰਗ ਨਾਲ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਆਪਣੀਆਂ ਤਿਆਰੀਆਂ ਪਹਿਲਾਂ ਤੋਂ ਸ਼ੁਰੂ ਕੀਤੀਆਂ ਗਈਆਂ ਸੀ, ਹੁਣ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਨੇ Punjab ਦੇ ਨਾਲ ਲੱਗਦਾ ਜਿਹੜਾ ਬਾਰਡਰ ਹੈ ਤੇ ਦੂਸਰੇ ਬਾਰਡਰ ਨੇ, ਉਹ 50 ਕਿਲੋਮੀਟਰ ਦਾ ਦਾਇਰਾ ਜਿਹੜਾ ਉਹ ਪੂਰੀ ਤਰ੍ਹਾਂ ਸੀਲ ਕਰ ਦਿੱਤਾ। ਦੇਖੋ, ਉੱਥੇ ਦੱਸਿਆ ਜਾ ਰਿਹਾ 10,000 ਦੇ ਲਾਗੇ ਜਵਾਨ ਤਾਇਨਾਤ ਕਰ ਦਿੱਤੇ ਗਏ ਨੇ, ਜਿਵੇਂ ਕਿ ਆਪਣੇ ਪੁਲਿਸ ਲਾ ਲਓ, ਨੀਮ ਫੌਜੀ ਦਸਤਾ, ITBP, BSF, ਹੋਰ ਜਿਹੜੇ ਨੀਮ ਫੌਜੀ ਦਸਤੇ ਨੇ ਉੱਥੇ ਪੂਰੀ ਤਰ੍ਹਾਂ ਤਾਇਨਾਤ ਕਰ ਦਿੱਤੇ ਗਏ ਨੇ। 8 ਲੇਅਰ ਦੀ ਜਿਹੜੀ ਹੈ ਉਹ ਜਿਹੜੀ ਹੈ ਸੁਰੱਖਿਆ ਦਾ ਇੰਤਜ਼ਾਮ ਕੀਤਾ ਗਿਆ ਔਰ ਜਿਸ ਤਰੀਕੇ ਦੇ ਨਾਲ ਹਾਲਾਤ ਨੇ ਹਰਿਆਣੇ ਤੋਂ ਬਾਅਦ ਉੱਥੇ ਜਿਹੜਾ ਦਿੱਲੀ ਦੇ ਨਾਲ ਲੱਗਦੇ ਬਾਰਡਰ ਨੇ, ਚਾਹੇ ਸਿੰਘੂ ਬਾਰਡਰ ਹੈ, ਟਿਕਰੀ ਬਾਰਡਰ ਹੈ, ਉੱਥੇ ਵੀ ਜੋ ਹੈ ਪੁਲਿਸ ਵੱਲੋਂ ਪੂਰਾ ਪੁਖਤਾ ਇੰਤਜ਼ਾਮ ਕੀਤਾ ਗਿਆ
ਜੀ। ਜੀ।
ਸੋ ਗੱਲ ਇਹ ਹੈ ਕਿ ਇਸ ਵੇਲੇ ਜੋ ਮਾਹੌਲ ਹੈ, ਬੀਜੇਪੀ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਭੁਪਿੰਦਰ ਜੀ, ਬੀਜੇਪੀ ਵਾਸਤੇ ਇਹ ਜਿਹੜੀ ਹੈ ਇਮਤਿਹਾਨ ਦੀ ਘੜੀ ਹੈ। ਤੁਹਾਨੂੰ ਵੀ ਪਤਾ ਲੋਕ ਸਭਾ ਦੀਆਂ ਚੋਣਾਂ ਨੇੜੇ ਨੇ। ਬੀਤੇ ਦਿਨ ਜਿਹੜਾ ਫੈਸਲਾ ਆਇਆ ਸੁਪਰੀਮ ਕੋਰਟ ਦਾ, ਉਹਦੇ ਵਿੱਚ ਜਿੱਤਿਆ ਜਿਤਾਇਆ ਬੀਜੇਪੀ ਦਾ ਮੇਅਰ ਲਾਹ ਕੇ ਤੇ ਸੁਪਰੀਮ ਕੋਰਟ ਨੇ Aam Aadmi Party ਦਾ ਮੇਅਰ ਉੱਥੇ ਬਿਠਾਤਾ।
Aam Aadmi Party ਜੀ।
ਦੋਸ਼ ਲੱਗਿਆ ਸੀਗਾ ਵੀ ਉੱਥੇ ਘਪਲੇਬਾਜ਼ੀ ਹੋਈ ਹੈ, ਝਾੜਾਂ ਵੀ ਪਾਈਆਂ ਨੇ।
ਜੀ।
ਜੋ ਅਨਿਲ ਮਸੀਹ ਹੈ ਉਹਦੇ ਉੱਤੇ ਕਾਰਵਾਈ ਕਰਨ ਦੀ ਵੀ ਗੱਲ ਆਖੀ ਹੈ ਕੋਰਟ ਨੇ। ਤੇ ਤੁਹਾਨੂੰ ਪਤਾ ਹੀ ਹੈ ਕਿ EVM ਮਸ਼ੀਨਾਂ ਦਾ ਮੁੱਦਾ ਵੀ ਕਾਫੀ ਦੇਰ ਭਖਦਾ ਰਿਹਾ, ਅਜੇ ਵੀ ਉਹ ਮਸਲਾ ਜਿਹੜਾ ਹੈਗਾ, ਮੁੱਦਾ ਜਿਹੜਾ ਹੈਗਾ, ਉਹ ਜਿਉਂ ਦਾ ਤਿਉਂ ਹੀ ਹੈ। ਸੋ ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਹੈ, ਦੇਖੋ ਗੱਲ ਇਹ ਹੈ ਕਿ ਇਹ ਸਰਕਾਰਾਂ ਦੇ ਜੋ ਫੈਸਲੇ ਨੇ, ਹੁਣ ਉੱਥੇ ਜਿਹੜੇ ਜਵਾਨ ਤਾਇਨਾਤ ਕੀਤੇ ਗਏ ਨੇ 10,000 ਦੇ ਲਾਗੇ, ਇਧਰੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ।
ਜੀ। ਜੀ।
ਦੇਖੋ, ਜੇ ਆਪਾਂ ਗੱਲ ਕਰੀਏ ਫੌਜੀਆਂ ਦੀ ਉੱਥੇ ਜਾਂ ਜੋ ਵੀ ਜਵਾਨ ਨੇ, ਜਵਾਨਾਂ ਦੇ ਤੁਸੀਂ ਦੇਖ ਲਓ ਕਿ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੋਊਗਾ।
ਜੀ।
ਪਰਿਵਾਰਾਂ ਨੂੰ ਨੀਂਦ ਨਹੀਂ ਆਉਂਦੀ ਹੋਣੀ ਵੀ ਸਾਡੇ ਜਵਾਨ, ਸਾਡੇ ਬੱਚੇ, ਸਾਡਾ ਨੌਜਵਾਨ ਉੱਥੇ ਬਾਰਡਰਾਂ ਤੇ ਗਏ ਹੋਏ ਨੇ। ਦੂਜੇ ਪਾਸੇ ਕਿਸਾਨ ਜਿਹੜੇ ਹੈਗੇ ਆ, ਕਿਸਾਨ ਜਿਹੜੇ ਨੌਜਵਾਨ ਨੇ, ਉਹਨਾਂ ਦੇ ਪਰਿਵਾਰ ਵੀ ਜਿਹੜੇ ਆ ਪੂਰੀ ਤਰ੍ਹਾਂ ਰਾਤ ਨੂੰ ਉਸਲਵੱਟੇ ਲੈਂਦੇ ਹੋਣੇ ਆ ਵੀ ਸਾਡੇ ਪਰਿਵਾਰ ਦੇ ਜੀ ਕਿਸਾਨ ਉੱਥੇ ਆਪਣਾ ਸੰਘਰਸ਼ ਲਈ ਗਏ ਹੋਏ ਨੇ।
ਜੀ।
ਸੋ ਜਿਸ ਤਰੀਕੇ ਦੇ ਨਾਲ ਅਸੀਂ ਅਕਸਰ ਦੇਖਦੇ ਹਾਂ ਕਿ ਜਵਾਨ ਤੇ ਕਿਸਾਨ ਦੇਸ਼ ਦੇ ਲਈ ਹਰ ਤਰੀਕੇ ਨਾਲ ਤਿਆਰ ਬਰ ਤਿਆਰ ਰਹਿੰਦਾ ਹੈ। ਜੇ ਕਿਸਾਨ ਹੈ ਉਹ ਜਨਤਾ ਦਾ ਢਿੱਡ ਭਰਦਾ ਤੇ ਦੂਜੇ ਪਾਸੇ ਜਿਹੜਾ ਜਵਾਨ ਹੈ ਉਹ ਜਨਤਾ ਦੀ ਰੱਖਿਆ ਕਰਦਾ। ਸੋ ਇਸ ਵੇਲੇ ਮਾਹੌਲ ਸਥਿਤੀ ਇਹੋ ਜਿਹੀ ਬਣੀ ਹੋਈ ਹੈ ਕਿ ਕਿਸਾਨ ਤੇ ਜਵਾਨ ਆਪ ਹੀ ਸਾਡੇ ਦੇਸ਼ ਅੰਦਰ ਆਹਮੋ ਸਾਹਮਣੀ ਹੋ ਗਏ ਨੇ ਕਿਉਂਕਿ ਜਵਾਨਾਂ ਨੇ ਆਪਣੀ ਡਿਊਟੀ ਨਿਭਾਉਣੀ ਆ ਭੁਪਿੰਦਰ ਜੀ, ਜਵਾਨ ਆਪਣੇ ਤੌਰ ਤੇ ਕੁਝ ਨਹੀਂ ਕਰ ਸਕਦੇ ਕਿਉਂਕਿ ਉਹ ਹੁਕਮ ਦੇ ਬੱਧੇ ਨੇ।
ਜੀ। ਜੀ।
ਸਰਕਾਰਾਂ ਦੇ ਹੁਕਮ ਦੇ ਬੱਧੇ, ਉਹਨਾਂ ਨੇ ਆਪਣਾ ਫਰਜ਼ ਅਦਾ ਕਰਨਾ, ਆਪਣਾ ਕਰਮ ਨਿਭਾਉਣਾ।
ਜੀ।
ਦੂਜੇ ਪਾਸੇ ਫਰਜ਼ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਦਾ ਜਾਂ ਕਿਸਾਨਾਂ ਨੇ ਆਪਣੇ ਲਈ ਜੋ ਵੀ ਮੰਗਾਂ ਰੱਖੀਆਂ ਨੇ, ਉਹਨਾਂ ਨੇ ਵੀ ਕਿਹਾ ਹੈਗਾ ਕਿ ਸਰਕਾਰ ਨੂੰ ਜਿਸ ਤਰੀਕੇ ਦੇ ਨਾਲ ਗੱਲਾਂ ਕੀਤੀਆਂ ਸੀਗੀਆਂ ਕਿ ਭਾਈ ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਜ਼ਾਹਰ ਕਰਨਾ ਚਾਹੁੰਦੇ ਹਾਂ, ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਜਾਣ ਦਿੱਤਾ ਜਾਵੇ, ਪਰ ਸਰਕਾਰ ਜਿਹੜੀ ਹੈ, ਸਰਕਾਰ ਵੀ ਅੜੀ ਹੋਈ ਹੈ। ਬੈਰੀਕੇਡਿੰਗ ਤੁਹਾਨੂੰ ਪਤਾ ਹੈ, ਸੜਕਾਂ ਤੇ ਕਿੱਲ ਲਾਏ ਗਏ ਨੇ।
ਜੀ।
ਸੋ ਤੁਸੀਂ ਦੇਖ ਲਓ ਕਿ ਇਸ ਵੇਲੇ ਦੀ ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ, ਤਣਾਅ ਬਣਿਆ ਹੋਇਆ ਹੈ। ਆ ਦੇਖ ਲਓ ਕਿ ਜਵਾਨ ਵੀ ਉੱਥੇ ਹੈ, ਇੱਕ ਐਸਪੀ ਤੇ ਇੱਕ ਜਿਹੜਾ ਹੈਗਾ ਐਸਐਚਓ, ਉਹਦੇ ਵੀ ਜੋ ਪਤਾ ਲੱਗਿਆ ਕਿ ਜ਼ਖਮੀ ਹੋਇਆ, ਕਿਸਾਨ ਮਾਰਿਆ ਗਏ ਔਰ ਜਿਹੜਾ ਹੈਗਾ ਪੁਲਿਸ ਦਾ ਨੌਜਵਾਨ ਵੀ ਮਾਰੇ ਗਿਆ। ਇੱਕ ਦੀ ਤੇ ਤੁਹਾਨੂੰ ਪਤਾ ਹੀ ਲੱਗਿਆ ਕਿ ਅੱਖ ਜਿਹੜੀ ਆ, ਅੱਖ ਦੀ ਰੋਸ਼ਨ ਚਲ ਗਈ ਇੱਕ ਦੀ, ਜਵਾਨ ਦੀ। ਸੋ ਇਸ ਵੇਲੇ ਜੋ ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ। ਕੁਝ ਸਮਾਂ ਪਹਿਲਾਂ ਹੀ ਤੋਂ ਕੁਝ ਦੇਰ ਪਹਿਲਾਂ ਦੀ ਗੱਲ ਹੈ ਕਿ ਉੱਥੇ ਪੂਰੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਸੀਗੇ ਔਰ ਤਣਾਅ ਦੀ ਪੂਰੀ ਹਾਲਾਤ ਬਣੇ ਹੋਏ ਸਥਿਤੀ ਬਣੀ ਹੈ। ਕਿਸਾਨਾਂ ਵੱਲੋਂ ਵੀ ਉੱਥੇ ਈਵਨ ਕਿ ਪਤੰਗਾਂ ਵੀ ਚੜ੍ਹਾਈਆਂ ਗਈਆਂ ਪਹਿਲਾਂ, ਜਿਸ ਢੰਗ ਨਾਲ ਵੀ ਜਿਹੜੇ ਉਹ ਆਉਂਦੇ ਸੀਗੇ ਬਿਲਕੁਲ ਡਰੋਨ ਨੂੰ ਸੁੱਟਣ ਵਾਸਤੇ।
ਡਰੋਨ ਸੁੱਟਣ ਲਈ। ਜੀ।
ਸੋ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਭਾਜਪਾ ਸਰਕਾਰ ਜਿਹੜੀ ਹੈ, ਉਹਨੂੰ ਵੀ ਪਤਾ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਹਰ ਤਰੀਕੇ ਦੀ ਜਿਹੜੀ ਬੈਰੀਕੇਡਿੰਗ ਤੋੜ ਕੇ ਅੱਗੇ ਵਧੇ ਸੀ, ਤਾਂ ਇਸ ਵੇਲੇ ਤੇ ਕਿਸਾਨ ਜਿਹੜੇ ਨੇ, ਤੁਹਾਨੂੰ ਵੀ ਪਤਾ ਕਿ ਜਿਸ ਢੰਗ ਨਾਲ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ, ਪੋਕਲੇਨ ਮਸ਼ੀਨਾਂ, ਜੀਸੀਬੀ ਮਸ਼ੀਨਾਂ ਲੈ ਕੇ ਉੱਥੇ ਪਹੁੰਚੇ ਨੇ।
ਜੀ। ਜੀ।
ਹਾਈ ਕੋਰਟ ਨੇ ਵੀ ਜਿਸ ਢੰਗ ਨਾਲ ਆਪਣੇ Punjab ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਕਿ ਭਾਈ ਜਿਹੜੇ ਟਰੈਕਟਰ ਟਰਾਲੀਆਂ ਜਿਹੜੀਆਂ ਲੈ ਕੇ ਗਏ ਨੇ ਕਿ ਇਹ ਸੜਕਾਂ 'ਤੇ ਚੱਲਣ ਦੇ ਲਈ ਨਹੀਂ ਬਣੀਆਂ, ਇਹ ਤੇ ਖੇਤਾਂ 'ਚ ਜਾਂ ਫਿਰ ਅਨਾਜ ਮੰਡੀ 'ਚ ਪਹੁੰਚਾਉਣ ਵਾਸਤੇ ਬਣੀਆਂ, ਤੁਸੀਂ ਇੱਥੇ ਟਰੈਕਟਰ ਟਰਾਲੀਆਂ ਦਾ ਕੀ ਮੁੱਦਾ ਹੈਗਾ।
ਹੂੰ ਜੀ ਜੀ
ਬੈਠਕ ਵੀ ਹੋਈ ਹੈ Punjab ਸਰਕਾਰ ਔਰ ਕਿਸਾਨਾਂ ਦੇ ਵਿਚਾਲੇ, ਕਿਉਂਕਿ Punjab ਸਰਕਾਰ ਤਾਂ ਤੁਹਾਨੂੰ ਪਤਾ ਹੀ ਹੈ ਪਹਿਲੇ ਦਿਨ ਤੋਂ ਹੀ।
ਜੀ ਜੀ। ਇਹ ਵੀ ਗੱਲ ਸਾਹਮਣੇ ਆਈ ਵਰਿੰਦਰ ਜੀ ਕਿ ਕਈ ਜਿਹੜੇ ਕਿਸਾਨਾਂ ਦੇ ਅਕਾਊਂਟ ਨੇ, ਸੋਸ਼ਲ ਮੀਡੀਆ ਦੇ ਅਕਾਊਂਟ ਨੇ, ਉਹ ਵੀ ਬੰਦ ਕੀਤੇ ਗਏ ਨੇ, ਜਾਂ ਇੱਦਾਂ ਦੇ ਕਈ ਅਕਾਊਂਟ ਬੰਦ ਕੀਤੇ ਗਏ ਨੇ ਜਿਨ੍ਹਾਂ 'ਤੇ ਮਤਲਬ ਇੱਦਾਂ ਦਾ ਕੋਈ ਕੰਟੈਂਟ ਵਾਇਰਲ ਨਾ ਹੋਵੇ ਕਿਸਾਨਾਂ ਨੂੰ ਲੈ ਕੇ।
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਦੇ ਅਕਾਊਂਟ ਅੱਜ ਤੋਂ ਨਹੀਂ, ਕਾਫੀ ਦਿਨਾਂ ਤੋਂ ਬੰਦ ਕੀਤੇ ਗਏ ਨੇ।
ਜੀ
ਕਿਸਾਨ ਬਿਲਕੁਲ ਗੱਲ ਕਰਦੇ ਨੇ ਸਾਡੇ ਅਕਾਊਂਟ ਬੰਦ ਕੀਤੇ ਗਏ ਨੇ।
ਜੀ
ਹੁਣ ਦੂਜੇ ਪਾਸੇ ਜਿਸ ਢੰਗ ਨਾਲ ਪੋਕਲੈਂਡ ਮਸ਼ੀਨਾਂ ਜਾਂ ਜੇਸੀਬੀ ਮਸ਼ੀਨਾਂ ਉੱਥੇ ਲੈ ਕੇ ਗਏ ਨੇ ਤੇ ਸਰਕਾਰ ਨੇ, ਹਰਿਆਣਾ ਸਰਕਾਰ ਨੇ ਖਾਸ ਤੌਰ ਤੇ ਉਹ ਕਿਹਾ ਕਿ ਇੱਥੋਂ ਦੇ ਪਤਾ ਲਾਓ ਵੀ ਇਹ ਕਿ ਮਲਕੀਅਤ ਕਿਹਨਾਂ ਦੀ ਹੈਗੀ ਹੈ, ਤਾਂ ਕਿ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਵੇ।
ਜੀ। ਹੂੰ ਕਾਰਵਾਈ ਕੀਤੀ ਜਾਵੇ।
ਹੁਣ ਦੂਜੇ ਪਾਸੇ ਜਿਹੜੀ ਕੇਂਦਰ ਸਰਕਾਰ ਹੈ, ਹਰਿਆਣਾ ਸਰਕਾਰ ਆ, ਉਹ ਕਹਿ ਰਹੇ ਕਿ ਅਸੀਂ ਇਹ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਕਈ ਸ਼ਰਾਰਤੀ ਅਨਸਰ ਜਿਹੜੇ ਵੜ ਗਏ ਨੇ, ਉਹ ਉਹਨਾਂ ਤੇ ਕਾਰਵਾਈ ਅਸੀਂ ਕਰਾਂਗੇ।
ਹੂੰ ਜੀ।
ਹੁਣ ਸ਼ਰਾਰਤੀ ਅਨਸਰ ਕਿਹੜੇ ਵੜੇ ਨੇ? ਹੋ ਸਕਦਾ ਕਿ ਕਿਸਾਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਕਹੇ ਦੇਖੋ ਜੀ ਇਹ ਤੇ ਜਿਹੜੇ ਸੀਗੇ ਗੈਰ ਸਮਾਜਿਕ ਜਿਹੜੇ ਸੀਗੇ ਉਹ ਸੀਗੇ ਜਾਂ ਅਨਸਰ ਇਹ ਸੀਗੇ ਜਿਹੜੇ ਸਮਾਜ ਦੇ ਲਈ ਢਾਹ ਲਾਉਂਦੇ ਸੀ, ਕਿਸਾਨੀ ਅੰਦੋਲਨ ਦੇ ਵਿੱਚ ਸ਼ਰਾਰਤਬਾਜ਼ੀ ਕਰਦੇ ਪਏ ਸੀ।
ਹੂੰ ਜੀ। ਹੂੰ
ਸੋ ਹੋ ਸਕਦਾ ਇਹੋ ਜਿਹੀਆਂ ਕਾਰਵਾਈਆਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣ।
ਜੀ। ਦੇਖਣ ਨੂੰ ਮਿਲ ਜਾਣ।
ਤੇ ਇਹ ਵੀ ਹੁਣ ਪਤਾ ਲੱਗਿਆ ਕਿ ਜੋ ਕੇਂਦਰ ਵੱਲੋਂ ਇੱਕ ਸੱਦਾ ਦਿੱਤਾ ਗਿਆ ਪੰਜਵੇਂ ਗੇੜ ਦੀ ਬੈਠਕ ਦਾ, ਕਿ ਪੰਜਵੇਂ ਗੇੜ ਦੀ ਬੈਠਕ ਜਿਹੜੀ ਹੈ ਉਹ ਛੇਤੀ ਸੱਦਣੀ ਹੈ, ਤੇ ਉਹ ਹੁਣ ਕਿਸਾਨ ਉਸ ਨੂੰ ਅਸੈਪਟ ਕਰਦੇ ਨੇ ਜਾਂ ਨਹੀਂ ਕਰਦੇ।
ਜੀ। ਹੂੰ ਜੀ ਜੀ ਜੀ
ਮੈਨੂੰ ਜਿੱਥੋਂ ਤੱਕ ਲੱਗਦਾ ਕਿ 4 ਵਜੇ ਤੱਕ ਦਾ ਟਾਈਮ ਵੀ ਜਿਹੜਾ ਹੈਗਾ ਉਹ ਦਿੱਤਾ ਗਿਆ ਹੈਗਾ ਕਿ 4 ਵਜੇ ਦੇ ਸ਼ਾਇਦ ਅੱਜ ਬੈਠਕ ਹੋਵੇ।
ਜੀ।
ਬੈਠਕ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਪੂਰਾ ਆਪਣਾ ਜ਼ੋਰ ਲਾਊਗੀ ਕਿ ਫੈਸਲਾ ਹੋ ਜਾਏ, ਕਿਉਂਕਿ ਇਸ ਵੇਲੇ ਜੋ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਕਿਹਾ ਕਿ ਸਿੱਧਾ ਸਿੱਧਾ ਜਿਹੜਾ ਅਸਰ ਪੈ ਰਿਹਾ ਲੋਕ ਸਭਾ ਦੀਆਂ ਚੋਣਾਂ ਤੇ ਪੈ ਰਿਹਾ।
ਹੂੰ ਲੋਕ ਸਭਾ ਚੋਣਾਂ ਜੀ
ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਢੰਗ ਨਾਲ ਇਹ ਹੁਣ ਤੱਕ ਕਾਫੀ ਕੁਝ ਅਨਾਉਂਸਮੈਂਟਸ ਹੋ ਜਾਣੀਆਂ ਸੀ, ਪਰ ਉਹ ਅੱਗੇ ਪੈ ਰਹੀਆਂ ਨੇ।
ਜੀ।
ਸੋ ਮੈਂ ਜਿਸ ਢੰਗ ਨਾਲ ਚਾਰ ਪੰਜ ਚੀਜ਼ਾਂ ਦੱਸੀਆਂ ਨੇ, ਇਹ ਸਿੱਧੀਆਂ ਸਿੱਧੀਆਂ ਬੀਜੇਪੀ ਸਰਕਾਰ ਦੇ ਖਿਲਾਫ ਜਿਹੜੀਆਂ ਸਥਿਤੀ ਬਣੀ ਹੋਈ ਹੈ।
ਹੂੰ ਜੀ।
ਸੋ ਬੀਜੇਪੀ ਨਹੀਂ ਚਾਹੂਗੀ ਕਿ ਮਾਹੌਲ ਹੋਰ ਖਰਾਬ ਹੋਵੇ। ਦੂਜੇ ਪਾਸੇ ਕਿਸਾਨ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ।
ਕੀ ਲੱਗਦਾ ਕਿਸਾਨ ਇਸ ਵਾਰੀ ਨਿਕਲ ਪਾਉਣਗੇ, ਦਿੱਲੀ ਕੂਚ ਕਰ ਲੈਣਗੇ? ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੈਰੀਕੇਡਿੰਗ ਵੀ ਬੜੀ ਤਕੜੀ ਕੀਤੀ ਹੋਈ ਆ, ਤੇ ਦੂਜੇ ਪਾਸੇ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਜਿਵੇਂ ਹਾਈ ਕੋਰਟ ਨੇ ਵੀ ਦਿਸ਼ਾ ਨਿਰਦੇਸ਼ Punjab ਸਰਕਾਰ ਨੂੰ ਦਿੱਤੇ ਨੇ ਕਿ ਵੀ ਟਰੈਕਟਰ ਟਰਾਲੀਆਂ ਸੜਕਾਂ 'ਤੇ ਨਹੀਂ ਚੱਲਣੀਆਂ ਚਾਹੀਦੀਆਂ, ਤੇ ਉਹ ਤੋਂ ਬਾਅਦ ਜੇ ਬੰਦ ਕਮਰੇ ਦੀ ਮੀਟਿੰਗ ਦੀ ਗੱਲ ਕਰੀਏ ਤਾਂ ਉੱਥੇ ਵੀ ਕਿਸਾਨਾਂ ਦੇ ਹੱਥ ਕੁਛ ਨਹੀਂ ਆ ਰਿਹਾ, ਤੇ ਸਥਿਤੀ ਚਾਰੇ ਪਾਸਿਆਂ ਤੋਂ ਕਿਸਾਨਾਂ ਦੇ ਲਈ ਕਾਫੀ ਜ਼ਿਆਦਾ ਗੰਭੀਰ ਹੋਈ ਹੋਈ ਹੈ। ਕੀ ਲੱਗਦਾ ਦਿੱਲੀ ਕੂਚ ਹੋ ਸਕਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਫੈਸਲਾ ਲੈਣਾ ਇਸ ਵੇਲੇ ਕੇਂਦਰ ਸਰਕਾਰ ਦੇ ਲਈ ਬੇਹੱਦ ਮੁਸ਼ਕਲ ਹੋਇਆ ਹੋਇਆ ਹੈ।
ਜੀ।
ਕੇਂਦਰ ਸਰਕਾਰ ਜੇ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ MSP ਦੇ ਮੁੱਦੇ ਨੂੰ ਲੈ ਕੇ, ਬਾਕੀਆਂ ਦੇ ਵਿੱਚ ਤੇ ਹੋ ਸਕਦਾ ਕਿ ਜਿਹੜਾ ਹੈਗਾ ਉਹ ਮੰਨ ਜੇ ਕੇਂਦਰ ਸਰਕਾਰ ਬਾਕੀ ਮੁੱਦਿਆਂ ਦੇ ਉੱਤੇ, ਪਰ MSP ਦੇ ਮੁੱਦੇ ਦੇ ਉੱਤੇ ਕੇਂਦਰ ਸਰਕਾਰ ਜਿਹੜੀ ਹੈ ਬੜਾ ਸੋਚ ਸਮਝ ਕੇ ਫੈਸਲਾ ਲੈਣਾ ਪੈ ਸਕਦਾ ਉਸ ਨੂੰ, ਕਿਉਂਕਿ ਜੇ ਮੇਨ ਮੁੱਦਾ ਹੈਗਾ MSP ਦਾ, ਜੇ MSP ਦੇ ਉੱਤੇ ਮੁੱਦੇ ਤੇ ਫੈਸਲਾ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ 'ਚ ਨਹੀਂ ਆਇਆ ਤੇ ਭੁਪਿੰਦਰ ਜੀ ਕਿਸਾਨਾਂ ਨੇ ਨਹੀਂ ਮੰਨਣਾ, ਰਾਜੀ ਨਹੀਂ ਹੋਣਾ। ਔਰ ਜਿਸ ਢੰਗ ਨਾਲ ਤੁਸੀਂ ਗੱਲ ਕੀਤੀ ਹੈ ਕਿ ਕੀ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਕਿਸਾਨ ਜਿਹੜੇ ਨੇ ਉਹ ਦਿੱਲੀ ਨੂੰ ਕੂਚ ਕਰ ਸਕਣਗੇ, ਸਫਲ ਹੋ ਸਕਣਗੇ?
ਕਿਉਂਕਿ ਦਿੱਲੀ ਵੀ ਬੈਰੀਕੇਡਿੰਗ ਜਿਹੜੀ ਆ ਬਹੁਤ ਸਖਤ ਕੀਤੀ ਹੋਈ ਹੈ।
ਬੇਹੱਦ ਸਖਤ ਕੀਤੀ ਗਈ ਹੈ ਔਰ ਬਹੁਤ ਸਾਰਾ ਅਸਲਾ, ਤੁਹਾਨੂੰ ਪਿੱਛੇ ਜਿਹੇ ਵੀ ਆਪਾਂ ਗੱਲ ਕੀਤੀ ਸੀ, 30,000 ਦੇ ਲਾਗੇ ਉਹ ਜਿਹੜੇ ਅੱਥਰੂ ਗੈਸ ਦੇ ਗੋਲੇ ਹੈ ਉਹ ਮੰਗਵਾਏ ਨੇ ਦਿੱਲੀ ਪੁਲਿਸ ਨੇ, ਕਿਉਂਕਿ ਪਹਿਲੀ ਗੱਲ ਤਾਂ ਇੱਥੋਂ ਨਿਕਲਣਾ ਬੜਾ ਔਖਾ ਹੈ, ਹਰਿਆਣਾ ਬਾਰਡਰ ਕ੍ਰਾਸ ਕਰਨਾ, ਫਿਰ ਹਰਿਆਣਾ ਬਾਰਡਰ ਕ੍ਰੋਸ ਕਰਨ ਤੋਂ ਬਾਅਦ Delhi border, Singhu border, Tikri border ਦੇ ਉੱਤੇ ਬਹੁਤ ਵੱਡੀ ਬੈਰੀਕੇਡਿੰਗ ਕੀਤੀ ਗਈ ਹੈ ਬਹੁਤ ਵੱਡੇ ਪੱਧਰ ਤੇ। ਉੱਥੇ ਵੀ ਜੇ ਇੱਥੋਂ ਕਿਸਾਨ ਚਲੇ ਜਾਂਦੇ ਨੇ ਤੇ ਉੱਥੋਂ ਕ੍ਰਾਸ ਕਰਨਾ ਸੌਖਾ ਨਹੀਂ ਹੋਊਗਾ। ਪਰ ਇਹ ਜਿਹੜੀ ਇਸ ਵੇਲੇ ਸਥਿਤੀ ਬਣੀ ਹੋਈ ਹੈ ਨਾ ਕਿਸਾਨਾਂ ਵਾਸਤੇ ਵੀ, ਕਿਸਾਨ ਵੀ ਕਹਿੰਦੇ ਨੇ ਅਸੀਂ ਵਾਪਸ ਜਾਣਾ ਨਹੀਂ। ਕਿਸਾਨ ਵੀ ਜੇ ਮੰਨ ਲਓ ਜਿੰਨੀ ਮਰਜ਼ੀ ਬੈਰੀਕੇਡਿੰਗ ਕਰ ਦੇਣ ਜਾਂ ਕੇਂਦਰ ਸਰਕਾਰ, ਹਰਿਆਣਾ ਸਰਕਾਰ ਜੋ ਕੁਝ ਮਰਜ਼ੀ ਕਰ ਲੇ, ਤਾਂ ਤੁਹਾਨੂੰ ਲੱਗਦਾ ਕਿ ਕਿਸਾਨ ਵਾਪਸ ਮੁੜ ਜਾਣਗੇ ਜਿੰਨੀ ਮਰਜ਼ੀ ਉੱਥੇ ਸਥਿਤੀ ਡਾਵਾਂਡੋਲ ਹੋ ਜੇ? ਮੈਨੂੰ ਤਾਂ ਨਹੀਂ ਲੱਗਦਾ ਕਿ ਕਿਸਾਨ ਵਾਪਸ ਮੁੜਨਗੇ, ਕਿਉਂਕਿ ਉਹਨਾਂ ਨੇ ਤਾਂ ਕਹਿ ਦਿੱਤਾ ਕਿ ਅਸੀਂ ਤੇ ਸਿਰ ਤੇ ਕਫਨ ਬੰਨ੍ਹ ਲਿਆ, ਅਸੀਂ ਵਾਪਸ ਮੁੜਨਾ ਨਹੀਂ। ਹੁਣ ਸਥਿਤੀ ਜੋ ਤਣਾਅ ਦੀ ਹਾਲਤ ਹੈ, ਜੇ ਉੱਥੇ ਇਹੋ ਜਿਹੀ ਅਣਸੁਖਾਵੀਂ ਕੋਈ ਘਟਨਾ ਹੋ ਜਾਂਦੀ ਹੈ, ਕਿਉਂਕਿ ਪੁਲਿਸ ਨੇ, ਨੀਮ ਫੌਜੀ ਦਸਤਿਆਂ ਨੇ ਆਪਣੀ ਪੂਰਾ ਵਾਹ ਲਾਣਾ, ਪੂਰੀ ਟਿੱਲ ਲਾਣੀ ਹੈ, ਜੇ ਉਹਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਹੋ ਗਈ, ਅਬੀ ਨਬੀ ਹੋ ਗਈ, ਤੇ ਉਹਦੇ ਵਾਸਤੇ ਵੀ ਜਿਹੜਾ ਹੈਗਾ ਬੜਾ ਮਤਲਬ ਕਿ ਹਰਜਾਨਾ ਜਿਹੜਾ ਹੈਗਾ, ਜੇ ਕਹੀਏ ਕਿ ਨੁਕਸਾਨ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਭਾਜਪਾ ਦੇ ਮੱਥੇ ਮੜ੍ਹਿਆ ਜਾਣਾ ਕਿ ਇਹ ਸਰਕਾਰ ਨੇ ਇਹ ਕੁਝ ਕਰਾਇਆ ਹੈਗਾ। ਸਥਿਤੀ ਇਸ ਵੇਲੇ ਦੋਨਾਂ ਧਿਰਾਂ ਵਾਸਤੇ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਇੱਥੋਂ ਕੂਚ ਕਰਨਾ ਵੀ ਸੌਖਾ ਨਹੀਂ ਹੈਗਾ, ਪਰ ਕਿਸਾਨ ਵੀ ਪਿੱਛੇ ਹਟਣ ਵਾਲੇ ਨਹੀਂ। ਕਿਸਾਨ ਕਹਿੰਦੇ ਅਸੀਂ ਹਰ ਹਾਲਤ 'ਚ ਦਿੱਲੀ ਨੂੰ ਜਾਣਾ ਹੀ ਜਾਣਾ, ਦਿੱਲੀ ਕੂਚ ਕਰਨਾ ਹੀ ਕਰਨਾ, ਚਾਹੇ ਕੁਝ ਵੀ ਹੋ ਜੇ। ਸੋ ਇਸ ਵੇਲੇ ਤੇ ਅਸੀਂ ਤੇ ਦੇਖੋ ਗੱਲ ਹੈ ਕਿ ਪ੍ਰਮਾਤਮਾ ਤੋਂ ਇਹੀ ਸੁੱਖ ਮੰਗਦੇ ਕਿ ਹਾਲਾਤ ਜਿਹੜੇ ਉਹ ਸਹੀ ਹੋ ਜਾਣ, ਸੁਖਾਵੇਂ ਹੋ ਜਾਣ। ਸੋ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਜਿਹੜਾ ਹੈਗਾ ਉਹ ਸਮਝੌਤਾ ਹੋ ਜੇ, ਮੁੱਦੇ ਜਿਹੜੇ ਆ, ਸਮੱਸਿਆਵਾਂ ਜਿਹੜੀਆਂ ਹੱਲ ਹੋ ਜਾਣ, ਮੁੱਦੇ ਜਿਹੜੇ ਆ ਮਸਲੇ ਹੱਲ ਹੋ ਜਾਣ, ਤੇ ਇਸ ਤੋਂ ਉੱਤੇ ਕੋਈ ਗੱਲ ਹੋ ਨਹੀਂ ਸਕਦੀ। ਪਰ ਸਥਿਤੀ ਜਿਹੜੀ ਇਸ ਵੇਲੇ ਬੇਹੱਦ ਨਾਜ਼ੁਕ ਹੈ। ਅੱਜ ਮੈਨੂੰ ਲੱਗਦਾ ਪੰਜਵੇਂ ਗੇੜ ਦੀ ਜਿਹੜੀ ਬੈਠਕ ਹੈ ਉਹ ਹੋਊਗੀ, ਪਰ ਜੇ ਇਹ ਜਿਹੜੀ ਬੈਠਕ ਹੋਊਗੀ ਮੈਨੂੰ ਲੱਗਦਾ ਕਿ ਕਈ ਘੰਟੇ ਚੱਲਣ ਵਾਲੀ ਹੈ, ਜਿਸ ਢੰਗ ਨਾਲ ਪਿਛਲੇ ਵਾਰ ਵੀ 6 ਘੰਟੇ ਬੈਠਕ ਚੱਲੀ ਸੀ, ਪਰ ਬੇਸਿੱਟਾ ਰਹੀ ਸੀ। ਹੁਣ ਆਪਣੇ ਜਿਹੜੇ ਸਰਵਣ ਸਿੰਘ ਪੰਧੇਰ ਜਾਂ ਡੱਲੇਵਾਲ ਹੋਰੀ ਹੈਗੇ ਨੇ, ਇਹਨਾਂ ਨੇ ਵੀ ਕਿਸਾਨ ਆਗੂਆਂ ਨੇ ਗੱਲ ਕੀਤੀ ਸੀ ਕਿ ਜਿਹੜੀ ਕੇਂਦਰ ਸਰਕਾਰ ਦੇ ਮੰਤਰੀ ਨੇ ਅੰਦਰ ਸਾਨੂੰ ਕੁਝ ਹੋਰ ਕਹਿ ਦਿੰਦੇ ਨੇ ਤੇ ਬਾਹਰ ਆ ਕੇ ਪੱਤਰਕਾਰਾਂ ਦੇ ਸਾਹਮਣੇ ਕੁਝ ਹੋਰ ਗੱਲਾਂ ਕਰ ਦਿੰਦੇ ਨੇ। ਅੰਦਰ ਤੇ ਜੋ ਗੱਲਾਂ ਬਾਤਾਂ ਕਰਦੇ ਨੇ ਕਿ ਭਾਈ ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਮਤਲਬ ਕਿ ਜਿਹੜੀਆਂ ਸਾਰੀਆਂ ਫਸਲਾਂ ਤੇ MSP ਦਾਂਗੇ, ਬਾਹਰ ਆ ਕੇ ਕਹਿੰਦੇ ਨਹੀਂ ਜੀ ਅਸੀਂ ਤੇ ਇੰਨੇ ਫਸਲਾਂ ਤੇ MSP ਦੇਣੀ ਹੈ। ਸੋ ਇਹ ਤੇ ਆਉਣ ਵਾਲਾ ਹੁਣ ਮੈਨੂੰ ਲੱਗਦਾ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਬਣਦਾ ਜਾਂ ਕਿਸ ਢੰਗ ਨਾਲ ਹਾਲਾਤ ਬਣਦੇ ਨੇ, ਕਿਉਂਕਿ ਇਸ ਵੇਲੇ ਜਿਸ ਢੰਗ ਨਾਲ ਹੈ ਕਿ ਹਾਲਾਤ ਤੇ ਜਿਹੜੇ ਹੈਗੇ ਆ ਉਹ ਨਾਜ਼ੁਕ ਹੈ ਹੀ ਹੈ ਜੀ।
ਜੀ ਵਰਿੰਦਰ ਜੀ, ਕਿਸਾਨਾਂ ਦੇ ਇਸ ਮੁੱਦੇ ਤੇ ਤਾਂ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।